ਸਿੱਖ ਕੌਮ ਦਾ ਯੋਗਦਾਨ ਬਹੁਤ ਵੱਡਾ ਹੈ, ਵਡਮੁੱਲਾ ਯੋਗਦਾਨ ਹੈ। ਚਾਹੇ ਜਿੰਨੀਆਂ ਵੀ ਤੁਸੀਂ ਪਹਿਲੀਆਂ ਜੰਗਾਂ ਲੈ ਲਓ, ਵਾਰਸ ਲੈ ਲਓ, ਇਸ ਤੋਂ ਇਲਾਵਾ ਜਦੋਂ ਕਦੇ ਵੀ ਪੰਜਾਬ ਦੇ ਉੱਤੇ ਕੋਈ ਸੰਕਟ ਆਇਆ ਤਾਂ ਪੰਜਾਬੀਆਂ ਨੇ ਹੀ ਅੱਗੇ ਵੱਧ ਕੇ ਉਸ ਸੰਕਟ ਨਾਲ ਨਜਿੱਠਿਆ।
ਪਹਿਚਾਣ ਬਣਾਈ ਹੋਈ ਆ ਆਪਣੀ ਉੱਥੇ ਲੋਕਾਂ ਨੇ, ਠੀਕ ਹੈ।
ਹੂੰ
ਡਿਫਰੈਂਟ ਡਿਫਰੈਂਟ ਇੰਡਸਟਰੀਆਂ ਦੇ ਵਿੱਚ ਇੰਡਸਟਰੀਜ਼ ਦੇ ਵਿੱਚ, ਪੋਲਿਟਿਕਸ ਦੇ ਵਿੱਚ ਵੀ ਹੈਗੇ ਨੇ ਆਪਣੇ ਲੋਕੀ, ਮੈਡੀਕਲ ਦੇ ਵਿੱਚ ਤਾਂ ਹੈਗੇ ਹੀ ਨੇ, ਮੈਨੇਜਮੈਂਟ ਦੇ ਵਿੱਚ ਕਈ ਕੈਨੇਡਾ ਦੇ ਵਿੱਚ ਤਾਂ ਆਪਣੇ ਹੋਟਲ ਓਨਰਸ ਵੀ ਹੈਗੇ ਨੇ, ਵੱਡੇ ਵੱਡੇ ਹੋਟਲ, ਅਪਾਰਟਮੈਂਟ ਕੰਪਲੈਕਸ ਓਨਰਸ ਹੈਗੇ ਨੇ।
ਹੂੰ ਹੂੰ
ਆਪਣੀ ਜਿਹੜੀ ਯੂਥ ਜਾਂਦੀ ਆ, ਉਹ ਜਾਂਦੀ ਹੈ ਇੱਕ ਡਿਫਰੈਂਟ ਸੋਚ ਦੇ ਨਾਲ। ਗੈਂਗਾਂ ਦੇ ਚੱਕਰ ਚੱਲਦੇ ਨੇ, ਈਵਨ ਨਸ਼ੇ ਵੇਚਣ ਦੇ ਵੀ ਚੱਕਰ ਚੱਲਦੇ ਨੇ, ਲੜਾਈਆਂ ਹੋਣ ਲੱਗ ਜਾਂਦੀਆਂ ਨੇ।
ਹੂੰ
ਜਿਹਨਾਂ ਲੋਕਾਂ ਨੂੰ ਪਤਾ ਵੀ ਸਿੱਖ ਕੌਣ ਨੇ, ਉਹਨਾਂ ਨੂੰ ਤਾਂ ਪਤਾ ਵਾ।
ਹੂੰ ਪਹਿਲਾਂ ਇੱਕ ਸੋਚ ਹੁੰਦੀ ਸੀ ਕਿ ਕਿ ਵਿਦੇਸ਼ ਜਾਵਾਂਗੇ, ਵਿਦੇਸ਼ ਜਾ ਕੇ ਰੋਜ਼ੀ ਰੋਟੀ ਕਮਾਵਾਂਗੇ, ਚੰਗੇ ਪੈਸੇ ਹੋ ਜਾਣਗੇ ਤੇ ਫਿਰ ਇੱਥੇ ਵੀ ਪੰਜਾਬ ਦੇ ਵਿੱਚ ਵੀ ਆਪਣਾ ਕੋਈ ਨਾ ਕੋਈ ਬਿਜ਼ਨਸ ਸੈਟਲ ਕਰ ਲਾਂਗੇ ਤੇ ਆਪਣੇ ਪਰਿਵਾਰ ਦੇ ਵਿੱਚ ਪਰਤ ਆਵਾਂਗੇ। ਅੱਜ ਦਾ ਪ੍ਰਵਾਸ ਹੈ ਉਹ ਇਹੋ ਜਿਹਾ ਹੈ ਕਿ ਆਪਾਂ ਵਿਦੇਸ਼ ਜਾਣਾ ਹੈ, ਉੱਥੇ ਜਾ ਕੇ ਸੈਟਲ ਹੋਣਾ ਹੈ, ਸੈਟਲ ਹੋਣ ਤੋਂ ਬਾਅਦ ਦੇ ਵਿੱਚ ਉੱਥੇ ਜਾ ਕੇ ਆਪਣੇ ਪੇਰੈਂਟਸ ਨੂੰ ਵੀ ਬੁਲਾ ਲੈਣਾ ਹੈ, ਆਪਣੇ ਬੱਚਿਆਂ ਨੂੰ ਵੀ ਉੱਥੇ ਲੈ ਜਾਣਾ ਹੈ।
ਆਪਣੇ ਸਿੱਖਾਂ ਦੇ ਵਿੱਚ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹੀ ਹੈ, ਦੋ ਹਜ਼ਾਰ ਇੱਕ ਦੇ ਕਰਕੇ ਤਾਂ ਹਮਲੇ ਕਰਕੇ, ਉਹਦੇ ਕਰਕੇ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ ਦੋ ਹਜ਼ਾਰ ਇੱਕ ਦਾ।
ਹੂੰ
ਨਿਊਯਾਰਕ ਦੇ ਵਿੱਚ ਰੀਸੈਂਟਲੀ ਆਪਣੇ ਬਜ਼ੁਰਗਾਂ 'ਤੇ ਮੇਰੇ ਖਿਆਲ ਨਾਲ ਤਿੰਨ ਕੁ ਵਾਰੀ ਹਮਲੇ ਹੋਏ ਨੇ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਗੱਲ ਸੱਚੀ ਹੈ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰ ਕੋਈ ਵਿਦੇਸ਼ ਜਾਣਾ ਚਾਹੁੰਦਾ ਹੈ, ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦਾ ਹੈ। ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਭਾਰਤੀ ਪੰਜਾਬੀ ਨੌਜਵਾਨ ਜਹਾਜ਼ਾਂ ਦੇ ਉੱਤੇ ਚੜ੍ਹਦੇ ਨੇ ਤੇ ਆਪਣੀ ਮਨਭਾਉਂਦੀ ਕੰਟਰੀ ਦੇ ਵਿੱਚ ਚਲੇ ਜਾਂਦੇ ਨੇ। ਜਿਹੜੇ ਸਹੀ ਤਰੀਕੇ ਨਾਲ ਜਾਂਦੇ ਨੇ ਪੂਰੇ ਸਥਾਪਿਤ ਹੋ ਜਾਂਦੇ ਨੇ ਤੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਨੇ ਉਹਨਾਂ ਦੇ ਹਾਲਾਤ ਤੁਸੀਂ ਲਗਾਤਾਰ ਦੇਖ ਹੀ ਰਹੇ ਹੋ। ਖਾਸ ਕਰ ਪੰਜਾਬੀਆਂ ਦੀ ਗੱਲ ਕਰੀਏ, ਸਿੱਖ ਕੌਮ ਦੀ ਗੱਲ ਕਰੀਏ ਤਾਂ ਪੰਜਾਬੀਆਂ ਦਾ ਯੋਗਦਾਨ ਜਿੰਨਾ ਦੇਸ਼ ਦੀ ਤਰੱਕੀ ਦੇ ਵਿੱਚ ਹੈ, ਭਾਰਤ ਦੀ ਤਰੱਕੀ ਦੇ ਵਿੱਚ ਹੈ, ਉਨਾ ਹੀ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਕਾਮਯਾਬੀ ਦੇ ਝੰਡੇ ਉੱਥੇ ਵੀ ਗੱਡ ਦਿੱਤੇ ਨੇ। ਕਈ ਫਰਮਾਂ, ਟਰਾਂਸਪੋਰਟ ਹੋ ਗਿਆ ਜਾਂ ਫਿਰ ਹੋਰ ਵੀ ਕਈ ਕੰਪਨੀਆਂ ਦੇ ਵਿੱਚ ਉਹਨਾਂ ਦੀ ਪੂਰੀ ਹਿੱਸੇਦਾਰੀ ਪੈਂਦੀ ਨਜ਼ਰ ਆ ਰਹੀ ਹੈ। ਗੁਰੂ ਘਰਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਵਿਕਾਸ ਹੋ ਰਿਹਾ ਜਿਵੇਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਗੁਰੂ ਘਰਾਂ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ। ਯਾਨੀ ਕਿ ਉੱਥੇ ਕਾਫੀ ਕੁਝ ਪੰਜਾਬ ਦੇ ਹਿਸਾਬ ਦੇ ਨਾਲ ਹੁੰਦਾ ਜਾ ਰਿਹਾ ਹੈ ਕਿਉਂਕਿ ਪੰਜਾਬੀ ਬਹੁਤ ਗਿਣਤੀ 'ਚ ਉੱਥੇ ਪਹੁੰਚ ਚੁੱਕੇ ਨੇ। ਖਾਸ ਕਰ ਆਪਾਂ ਪੰਜਾਬ ਦੇ ਯੂਥ ਦੀ ਗੱਲ ਕਰੀਏ, ਇੱਥੋਂ ਜਾਣ ਵਾਲਿਆਂ ਦੀ ਜਾਂ ਫਿਰ ਉੱਥੇ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਯੂਥ ਦੀ। ਉਹਨਾਂ ਵਾਸਤੇ ਕੀ ਔਕੜਾਂ ਨੇ, ਕੀ ਉਹਦੇ ਵਾਸਤੇ ਉਹਨਾਂ ਨੂੰ ਕਰਨਾ ਚਾਹੀਦਾ ਹੈ, ਕੀ ਇੱਥੇ ਨਾਲੋਂ ਉੱਥੇ ਜਾ ਕੇ ਫਰਕ ਪੈ ਜਾਂਦਾ ਹੈ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਨ ਲਈ ਉਚੇਚੇ ਤੌਰ ਤੇ ਸਾਡੇ ਸਟੂਡੀਓ ਦੇ ਵਿੱਚ ਆਏ ਨੇ ਜੋ ਖੁਦ America ਦੇ ਵਿੱਚ ਰਹਿੰਦੇ ਨੇ, ਨਿਊ ਜਰਸੀ ਦੇ ਵਿੱਚ ਰਹਿੰਦੇ ਨੇ, ਵੱਖ-ਵੱਖ ਸੰਸਥਾਵਾਂ ਦੇ ਨਾਲ ਵੀ ਜੁੜੇ ਹੋਏ ਨੇ, ਮਿਸਟਰ ਜਸਪ੍ਰੀਤ ਸਿੰਘ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜਸਪ੍ਰੀਤ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜਸਪ੍ਰੀਤ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀਗੇ ਸਿੱਖ ਕੌਮ ਦੀ, ਸਿੱਖ ਕੌਮ ਦਾ ਯੋਗਦਾਨ ਬਹੁਤ ਵੱਡਾ ਹੈ, ਵਡਮੁੱਲਾ ਯੋਗਦਾਨ ਹੈ। ਚਾਹੇ ਜਿੰਨੀਆਂ ਵੀ ਤੁਸੀਂ ਪਹਿਲੀਆਂ ਜੰਗਾਂ ਲੈ ਲਓ, ਵਾਰਸ ਲੈ ਲਓ, ਇਸ ਤੋਂ ਇਲਾਵਾ ਜਦੋਂ ਕਦੇ ਵੀ ਪੰਜਾਬ ਦੇ ਉੱਤੇ ਕੋਈ ਸੰਕਟ ਆਇਆ ਤਾਂ ਪੰਜਾਬੀਆਂ ਨੇ ਹੀ ਅੱਗੇ ਵੱਧ ਕੇ ਉਸ ਸੰਕਟ ਨਾਲ ਨਜਿੱਠਿਆ ਤੇ ਕਈ ਜਿਹੜੇ ਹਮਲਾਵਰ ਦੇਸ਼ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਸੀ ਉਹਨਾਂ ਨੂੰ ਉੱਥੋਂ ਹੀ ਜਿਹੜੀ ਕਹਿੰਦੇ ਨਾ ਮੂੰਹ ਦੀ ਖਾਣੀ ਪਈ ਸੀਗੀ, ਵਾਪਸ ਮੋੜ ਦਿੱਤਾ ਸੀਗਾ। ਤੇ ਹੁਣ ਵੀ ਪੰਜਾਬੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸਥਾਪਿਤ ਨੇ, ਜ਼ਿਮੀਂਦਾਰੀ ਦੇ ਵਿੱਚ ਵੀ ਨੇ, ਇਸ ਤੋਂ ਇਲਾਵਾ ਟਰਾਂਸਪੋਰਟ ਦੇ ਨਾਲ ਵੀ ਜੁੜੇ ਹੋਏ ਨੇ, ਵੱਖ-ਵੱਖ ਕੰਪਨੀਆਂ ਖੜੀਆਂ ਕਰ ਦਿੱਤੀਆਂ, ਵੱਡੇ ਵੱਡੇ ਮਾਲਸ ਖੜੇ ਕਰ ਦਿੱਤੇ। ਤੇ ਤੁਸੀਂ America ਦੇ ਵਿੱਚ ਰਹਿੰਦੇ ਹੋ, America ਦੇ ਵਿੱਚ ਪੰਜਾਬੀਆਂ ਦੀ ਇਸ ਵੇਲੇ ਕੀ ਸਥਿਤੀ ਹੈ, ਖਾਸ ਕਰ ਜਿਹੜਾ ਸਾਡਾ ਪੰਜਾਬੀ ਯੂਥ ਹੈ ਜਿਹਦੇ ਵਿੱਚ ਇੱਕ ਹੋੜ ਲੱਗੀ ਹੋਈ ਹੈ ਕਿ ਅਸੀਂ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋਣਾ ਹੈ, ਉਹਦੇ ਬਾਰੇ ਤੁਹਾਡੇ ਤੋਂ ਜਾਣਾਂਗੇ।
ਹਾਂਜੀ, ਆਪਣੇ ਪੰਜਾਬੀਆਂ ਦੀ ਹਿਸਟਰੀ America ਦੇ ਵਿੱਚ ਤੇ ਕੈਨੇਡਾ ਦੇ ਵਿੱਚ ਬਹੁਤ ਲੰਬੀ ਜਾਂਦੀ ਹੈ।
ਹੂੰ ਜੀ।
ਤਕਰੀਬਨ ਸੌ ਸਾਲ ਤੋਂ ਉੱਪਰ ਆਪਣੇ ਲੋਕੀ ਉੱਥੇ ਆਏ ਹੋਏ ਨੇ।
ਹੂੰ
ਕੈਲੀਫੋਰਨੀਆ ਦੇ ਵਿੱਚ, ਵੈਂਕੂਵਰ ਦੇ ਵਿੱਚ ਆਏ ਹੋਏ ਨੇ। ਉਦੋਂ ਤੇ ਜੌਬਾਂ ਤੇ ਵੀ ਲੱਗੇ ਹੋਏ ਨੇ। ਆਪਣੇ ਰੇਲਵੇ ਸਟੇਸ਼ਨ ਜਦੋਂ ਬਣ ਰਹੇ ਸੀਗੇ, ਆਪਣੇ ਰੇਲ ਟਰੈਕਸ ਬਣ ਰਹੇ ਸੀਗੇ America ਦੇ ਵਿੱਚ, ਉਹਨਾਂ ਦੀ ਕੰਸਟਰਕਸ਼ਨ ਦੇ ਵਿੱਚ ਆਪਣੇ ਪੰਜਾਬੀ ਬਹੁਤ ਲੱਗੇ ਹੋਏ ਸੀਗੇ ਚੀਨ ਚੀਨ ਵਾਲਿਆਂ ਦੇ ਨਾਲ।
ਜੀ। ਹੂੰ
ਤੇ ਆਪਣੀ ਹਿਸਟਰੀ ਤਾਂ ਬਹੁਤ ਲੰਬੀ ਹੈ, ਆਪਣੀ ਰਿਸਪੈਕਟ ਵੀ ਬਹੁਤ ਬਣਾਈ ਹੋਈ ਹੈ ਉੱਥੇ।
ਹੂੰ ਹੂੰ
ਆਪਣੇ ਜੋ ਪਿਛਲੇ ਐਂਸੈਸਟਰਸ ਕਹਿ ਲਓ ਆਏ ਹੋਏ ਨੇ, ਉਸ ਚੀਜ਼ ਨੂੰ ਲੈ ਕੇ ਆਪਣੀ ਡਿਵੈਲਪਮੈਂਟ ਉੱਥੇ ਬਹੁਤ ਹੋਈ ਹੋਈ ਹੈ ਇਸ ਵਕਤ।
ਜੀ।
ਤੇ ਇੱਕ ਮਤਲਬ ਇਹ ਕਹਿ ਲਓ ਵੀ ਇੱਕ ਪਹਿਚਾਣ ਬਣਾਈ ਹੋਈ ਹੈ ਆਪਣੀ ਉੱਥੇ ਲੋਕਾਂ ਨੇ, ਠੀਕ ਹੈ।
ਹੂੰ
ਡਿਫਰੈਂਟ ਡਿਫਰੈਂਟ ਇੰਡਸਟਰੀਆਂ ਦੇ ਵਿੱਚ ਇੰਡਸਟਰੀਜ਼ ਦੇ ਵਿੱਚ, ਪੋਲਿਟਿਕਸ ਦੇ ਵਿੱਚ ਵੀ ਹੈਗੇ ਨੇ ਆਪਣੇ ਲੋਕੀ, ਮੈਡੀਕਲ ਦੇ ਵਿੱਚ ਤਾਂ ਹੈਗੇ ਹੀ ਨੇ, ਮੈਨੇਜਮੈਂਟ ਦੇ ਵਿੱਚ ਕਈ ਕੈਨੇਡਾ ਦੇ ਵਿੱਚ ਤਾਂ ਆਪਣੇ ਹੋਟਲ ਓਨਰਸ ਵੀ ਹੈਗੇ ਨੇ, ਵੱਡੇ ਵੱਡੇ ਹੋਟਲਸ, ਅਪਾਰਟਮੈਂਟ ਕੰਪਲੈਕਸ ਓਨਰਸ ਹੈਗੇ ਨੇ।
ਹੂੰ ਹੂੰ
ਤੇ ਅਮੈ ਕੈਨੇਡਾ ਦੇ ਵਿੱਚ ਜ਼ਿਆਦਾ ਹੈਗੇ ਨੇ ਆਪਣੇ ਨਾਲ America ਨਾਲੋਂ, ਪਰ ਹੈਗੇ ਨੇ ਸਾਰੇ ਕਿਤੇ ਵੀ।
ਹੂੰ ਹੂੰ
ਟਰੱਕਿੰਗ ਕੰਪਨੀਆਂ ਦੇ, ਵੱਡੀ ਵੱਡੀ ਕੰਪਨੀਆਂ ਦੇ ਮਾਲਕ ਆਪਣੇ ਇੱਥੇ ਹੈਗੇ ਨੇ America ਦੇ ਵਿੱਚ, ਕੈਨੇਡਾ 'ਚ ਵੀ।
ਜੀ।
ਤੇ ਆਪਾਂ ਉਸ ਚੀਜ਼ ਨੂੰ ਇਹ ਸੋਚਣਾ ਵੀ ਉਹ ਮੇਨਟੇਨ ਵੀ ਆਪਾਂ ਕਰਨਾ ਵਾ, ਠੀਕ ਹੈ।
ਹੂੰ
ਹੁਣ ਜਦੋਂ ਆਪਣੀ ਯੂਥ ਉੱਥੇ ਜਾਂਦੀ ਹੈ, ਇਹ ਥੋੜ੍ਹੀ ਪ੍ਰੋਬਲਮ ਮੈਂ ਕਹਿਣਾ I think Canada ਦੇ ਵਿੱਚ ਜ਼ਿਆਦਾ ਹੈਗੀ ਹੈ, ਪਰ America ਦੇ ਵਿੱਚ ਵੀ ਥੋੜ੍ਹੇ ਲੈਵਲ 'ਤੇ ਹੈਗੀ ਹੈ ਵੀ ਆਪਣੀ ਜਿਹੜੀ ਯੂਥ ਜਾਂਦੀ ਆ, ਉਹ ਜਾਂਦੀ ਹੈ ਇੱਕ ਡਿਫਰੈਂਟ ਸੋਚ ਦੇ ਨਾਲ ਜੋ ਆਪਣੀ ਪਹਿਲਾਂ ਦੀ ਆਉਂਦੀ ਆ, ਜੋ ਆਪਣੇ ਇਮੀਗ੍ਰੈਂਟ ਆਉਂਦੇ ਨੇ ਉਦੋਂ ਦੇ, ਉਹਨਾਂ ਦੀ ਸੋਚ ਥੋੜ੍ਹੀ ਤਾਂ ਫਰਕ ਹੈਗਾ ਵਾ।
ਹੂੰ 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 ਹੂੰ
ਇੱਥੇ ਵਾਲੇ ਕੁਛ ਇਹੋ ਜਿਹੀਆਂ ਚੀਜ਼ਾਂ ਬਾਰੇ ਸੋਚਦੇ ਨਹੀਂ ਹੈਗੇ ਵੀ ਆਪਾਂ ਰਿਸਪੈਕਟ ਮੇਨਟੇਨ ਕਰਨਾ ਕਿਵੇਂ ਕਰਨਾ।
ਹੂੰ
ਆ ਤੁਸੀਂ ਸੁਣਿਆ ਹੀ ਹੋਊਗਾ ਕੈਨੇਡਾ ਦੇ ਵਿੱਚ ਗੱਲਾਂ ਜੋ ਚੱਲਦੀਆਂ ਨੇ, ਗੈਂਗਾਂ ਦੇ ਚੱਕਰ ਚੱਲਦੇ ਨੇ, ਈਵਨ ਨਸ਼ੇ ਵੇਚਣ ਦੇ ਵੀ ਚੱਕਰ ਚੱਲਦੇ ਨੇ, ਲੜਾਈਆਂ ਹੋਈਆਂ ਲੱਗ ਜਾਂਦੀਆਂ ਨੇ।
ਹੂੰ
ਇਹ ਜਦੋਂ ਇਹੋ ਜਿਹੇ ਚੱਕਰਾਂ 'ਚ ਪੈ ਜਾਂਦੇ ਹਾਂ, ਖਾਸ ਕਰਕੇ ਪਬਲਿਕ ਦੇ ਵਿੱਚ ਆਪਾਂ ਲੜਾਈਆਂ ਕਰਦੇ ਹਾਂ, ਉਹ ਚੀਜ਼ਾਂ ਬਹੁਤ ਜੋ ਉਦੋਂ ਦੀ ਰੈਪੂਟੇਸ਼ਨ ਚੱਲਦੀ ਆ ਰਹੀ, ਉਹ ਚੀਜ਼ ਨੂੰ ਖਰਾਬ ਬਹੁਤ ਕਰਦੀਆਂ ਨੇ।
ਹੂੰ ਹੂੰ
ਹਾਂ, ਜਿਨ੍ਹਾਂ ਲੋਕਾਂ ਨੂੰ ਪਤਾ ਵੀ ਸਿੱਖ ਕੌਣ ਨੇ, ਉਹਨਾਂ ਨੂੰ ਤਾਂ ਪਤਾ ਵਾ ਵੀ ਇਹ ਬਹੁਤ ਮਿਹਨਤੀ ਬੰਦੇ ਨੇ, ਬਹੁਤ ਰਿਸਪੈਕਟੇਬਲ ਬੰਦੇ ਨੇ, ਤਾਂ ਉਹਨਾਂ ਨੂੰ ਪਤਾ ਵੀ ਹੈ।
ਹੂੰ ਹੂੰ ਹੂੰ
ਪਰ ਹੁਣ ਜਦੋਂ ਉਹਨਾਂ ਲੋਕਾਂ ਦੇ ਸਾਹਮਣੇ ਆਪਾਂ ਇਹੋ ਜਿਹੀਆਂ ਲੜਾਈਆਂ ਪੇਸ਼ ਕਰਦੇ ਹਾਂ, ਬਾਹਰ ਗੁਰਦੁਆਰਿਆਂ ਦੇ ਵਿੱਚ ਲੜਾਈਆਂ ਪੇਸ਼ ਕਰਦੇ ਹਾਂ, ਖਬਰਾਂ ਆਪਾਂ ਚੜਾਉਂਦੇ ਹਾਂ ਜਦੋਂ ਇਹੋ ਜਿਹੀਆਂ, ਉਹ ਕਿਤੇ ਨਾ ਕਿਤੇ ਆ ਕੇ ਫਰਕ ਤਾਂ ਪੈਂਦਾ ਹੀ ਆ।
ਹੂੰ
ਹੁਣ ਇਹ ਚੀਜ਼ ਨੂੰ ਆਪਾਂ ਨੂੰ ਉਸ ਚੀਜ਼ ਬਾਰੇ ਸੋਚਣਾ ਤਾਂ ਚਾਹੀਦਾ ਵੀ ਉਹ ਰਿਸਪੈਕਟ ਆਪਾਂ ਮੇਨਟੇਨ ਕਰਕੇ ਇਹਨਾਂ ਚੀਜ਼ਾਂ ਨੂੰ ਨਾ ਕਰੀਏ, ਠੀਕ ਹੈ।
ਹੂੰ ਜੀ।
ਪਰ ਇਹ ਥੋੜ੍ਹਾ ਜਿਹਾ ਫਰਕ ਅਗੇਨ ਉਹੀ ਗੱਲ ਆ ਵੀ ਆਪਣੇ ਨਿਊ ਜਨਰੇਸ਼ਨ ਨਹੀਂ ਸੋਚਦੀ ਉਸ ਚੀਜ਼ ਬਾਰੇ।
ਹੂੰ ਹੂੰ
I think ਇੱਥੇ ਵੀ ਉਹ ਸੇਮ ਹਾਲਾਤ ਹੈਗੇ ਨੇ, ਆਪਾਂ ਤੁਸੀਂ ਐਗਰੀ ਕਰ ਸਕਦੇ ਹੋ, ਅਤੇ ਉਹ ਚੀਜ਼ ਥੋੜ੍ਹੇ ਆਪਾਂ ਨੂੰ ਉਸ ਚੀਜ਼ ਬਾਰੇ ਸੋਚਣਾ ਚਾਹੀਦਾ।
ਜੀ ਜੀ ਬਿਲਕੁਲ ਜੀ। ਜਸਪ੍ਰੀਤ ਜੀ, ਪਹਿਲਾਂ ਨਾ ਪ੍ਰਵਾਸ ਦੇ ਮਾਇਨੇ ਕੁਝ ਹੋਰ ਹੁੰਦੇ ਸੀ, ਹੁਣ ਪ੍ਰਵਾਸ ਦੇ ਮਾਇਨੇ ਬਦਲ ਚੁੱਕੇ ਨੇ। ਪਹਿਲਾਂ ਇੱਕ ਸੋਚ ਹੁੰਦੀ ਸੀ ਕਿ ਕਿ ਵਿਦੇਸ਼ ਜਾਵਾਂਗੇ, ਵਿਦੇਸ਼ ਜਾ ਕੇ ਰੋਜ਼ੀ ਰੋਟੀ ਕਮਾਵਾਂਗੇ, ਚੰਗੇ ਪੈਸੇ ਹੋ ਜਾਣਗੇ ਤੇ ਫਿਰ ਇੱਥੇ ਵੀ ਪੰਜਾਬ ਦੇ ਵਿੱਚ ਵੀ ਆਪਣਾ ਕੋਈ ਨਾ ਕੋਈ ਬਿਜ਼ਨਸ ਸੈਟਲ ਕਰ ਲਾਂਗੇ ਤੇ ਆਪਣੇ ਪਰਿਵਾਰ ਦੇ ਵਿੱਚ ਪਰਤ ਆਵਾਂਗੇ। ਪਰ ਹੁਣ ਜਿਹੜਾ ਅੱਜ ਦਾ ਪ੍ਰਵਾਸ ਹੈ ਉਹ ਇਹੋ ਜਿਹਾ ਹੈ ਕਿ ਆਪਾਂ ਵਿਦੇਸ਼ ਜਾਣਾ, ਉੱਥੇ ਜਾ ਕੇ ਸੈਟਲ ਹੋਣਾ, ਸੈਟਲ ਹੋਣ ਤੋਂ ਬਾਅਦ ਦੇ ਵਿੱਚ ਉੱਥੇ ਜਾ ਕੇ ਆਪਣੇ ਪੇਰੈਂਟਸ ਨੂੰ ਵੀ ਬੁਲਾ ਲੈਣਾ, ਆਪਣੇ ਬੱਚਿਆਂ ਨੂੰ ਵੀ ਉੱਥੇ ਲੈ ਜਾਣਾ ਤੇ ਮਤਲਬ ਉੱਥੇ ਹੀ ਰਹਿਣ ਦਾ ਇੱਕ ਰੁਝਾਨ ਆ, ਜਿਹਦੇ ਨਾਲ ਜਿਹੜੀ ਪੰਜਾਬ ਦੀ ਕਹਿ ਲਓ, ਭਾਰਤ ਦੀ ਕਹਿ ਲਓ, ਜਿਹੜੀ ਆਰਥਿਕਤਾ ਹੈ, ਇਕਨੋਮੀ ਆ, ਉਹ ਵੀ ਉੱਧਰ ਨੂੰ ਹੀ ਮੂਵ ਕਰ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਕੱਲ੍ਹ ਜਿਹੜੇ ਨੇ ਪੰਜਾਬੀ ਨੇ, ਭਾਰਤੀ ਨੇ, ਉੱਧਰ ਨੂੰ ਜਾ ਰਹੇ ਨੇ। ਪਰ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਡੋਨਾਲਡ ਟਰੰਪ ਦੀ, ਨਵੀਂ ਸਰਕਾਰ ਬਣੀ ਹੈ, ਰਾਸ਼ਟਰਪਤੀ ਚੁਣੇ ਗਏ, ਸਹੁੰ ਚੁੱਕ ਸਮਾਗਮ ਹੋ ਗਿਆ, ਉਹਨਾਂ ਨੇ ਵੀ ਕਈ ਜਿਹੜੇ ਫੈਸਲੇ ਲਏ ਸੀਗੇ, ਜਿਹਦੇ ਵਿੱਚ ਡਿਪੋਰਟੇਸ਼ਨ ਦਾ ਵੀ ਫੈਸਲਾ ਸੀਗਾ, ਇੱਕ ਜਨਮਜਾਤਕ ਕਾਨੂੰਨ ਵਾਲਾ ਵੀ ਸੀਗਾ, ਨਾਗਰਿਕਤਾ ਵਾਲਾ ਫੈਸਲਾ, ਹੋਰ ਵੀ ਕਾਫੀ ਕੁਝ ਉਹਨਾਂ ਨੇ ਕਿਹਾ। ਪਰ ਸਿੱਖ ਕੌਮ ਵਾਸਤੇ, ਖਾਸ ਕਰ ਸਿੱਖ ਯੂਥ ਵਾਸਤੇ ਜਿਹੜੇ ਉੱਥੇ ਰਹਿੰਦੇ ਨੇ ਜਾਂ ਫਿਰ ਇੱਥੋਂ ਜਾਂਦੇ ਨੇ ਸਹੀ ਤਰੀਕੇ ਦੇ ਨਾਲ, ਉਹਨਾਂ ਵਾਸਤੇ ਕੀ ਕੁਝ ਆ ਉਹਨਾਂ ਫੈਸਲਿਆਂ ਦੇ ਵਿੱਚ, ਕੀ ਕੋਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਬਦਲਾਅ ਆਏਗਾ, ਕੋਈ ਉਹਨਾਂ ਦੀ ਵਰਕ ਪਲੇਸ ਦੇ ਉੱਤੇ ਜਾਂ ਉਹਨਾਂ ਦੇ ਰਹਿਣ ਸਹਿਣ ਦੇ ਵਿੱਚ?
ਜਦੋਂ ਆਪਾਂ ਗੱਲ ਕਰਦੇ ਹਾਂ ਇੱਕ ਨੰਬਰ ਵਾਲਿਆਂ ਦੀ, ਠੀਕ ਹੈ, ਉੱਥੇ ਕਾਲਜ ਲਈ ਜਾਂਦੇ ਨੇ, ਪੜ੍ਹਾਈ ਕਰਦੇ ਨੇ, ਆਪਦੀ ਰੀਝ ਦੇ ਨਾਲ ਕੰਮ ਕਰਦੇ ਨੇ ਵੀ ਇੱਕ ਸੁਪਨਾ ਰੱਖਿਆ ਹੋਇਆ ਵੀ ਇਹ ਪੂਰਾ ਕਰਨਾ ਵਾ।
ਜੀ, ਹੂੰ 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 ਹੂੰ
ਫਿਰ ਕਾਲਜ ਤੋਂ ਬਾਅਦ ਡਿਪਲੋਮਾ ਕਰਕੇ ਆਪਦੀ ਜੌਬ ਵੀ ਕਰਦੇ ਨੇ।
ਹੂੰ
I don't think even ਆਪਣੇ ਸਿੱਖਾਂ ਦੀ ਗੱਲ ਆਈਏ ਜਾਂ ਕੋਈ ਵੀ ਦੇਸ਼ ਤੋਂ ਬੰਦਾ ਆਊਗਾ, ਉਹ ਜਦੋਂ ਉਸ ਰਾਊਟ ਦੇ ਵਿੱਚ ਦੀ ਜਾਊਗਾ, ਉਹਨਾਂ ਲਈ ਤਾਂ ਕੋਈ ਦਿੱਕਤ ਇੱਦਾਂ ਦੀ ਕੋਈ ਹੋਣੀ ਨਹੀਂ ਚਾਹੀਦੀ।
ਹੂੰ ਜੀ।
ਹਾਂ, ਆਪਣੇ ਸਿੱਖਾਂ ਦੇ ਵਿੱਚ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹੀ ਹੈ ਦੋ ਹਜ਼ਾਰ ਇੱਕ ਦੇ ਕਰਕੇ ਇੱਕ
ਹੂੰ
ਡ੍ਰਿਫਟ ਜਿਹਾ ਹੈਗਾ ਵਾ, ਪਰ ਉਹ ਠੀਕ ਚੱਲ ਰਿਹਾ ਵਾ ਹੁਣ।
ਹੂੰ ਜੀ।
ਉਹ ਵੀ ਕੋਈ ਇੱਕ ਮਤਲਬ ਰੀਜ਼ਨ ਨਹੀਂ ਹੈਗਾ ਬਈ ਆਪਣੇ ਅਗੇਂਸਟ ਕੁਛ ਹੋ ਰਿਹਾ ਵਾ।
ਹੂੰ
ਮਾੜੇ ਮੋਟੇ ਲੋਕੀ ਹੈਗੇ ਨੇ ਹਜੇ ਕਮਿਊਨਿਟੀ ਦੇ ਵਿੱਚ ਰਹਿੰਦੇ, ਜੋ ਆਪਾਂ ਕਹਿੰਦੇ ਆ ਥੋੜ੍ਹੇ ਫਰਕ ਰੱਖਦੇ ਨੇ ਆਪਣੇ ਤੋਂ ਵੀ ਇਹ ਬੰਦੇ ਉਹ ਟਾਈਮ ਦੇ ਬੰਦੇ ਸੀਗੇ।
ਹੂੰ
ਪਰ ਜਿਹੜੇ ਬੰਦੇ ਅਗੇਨ ਇੱਕ ਨੰਬਰ 'ਚ ਆਉਂਦੇ ਨੇ, ਉਹਨਾਂ ਲਈ ਤਾਂ ਕੋਈ ਫੈਸਿਲਿਟੀਜ਼ ਦੀ ਕੋਈ ਕਮੀ ਨਹੀਂ ਹੈਗੀ, ਕੋਈ ਜੌਬ ਦੀ ਕੋਈ ਕਮੀ ਨਹੀਂ ਹੈਗੀ, ਕੋਈ ਇੱਦਾਂ ਦੀ ਕੋਈ ਚੀਜ਼ ਦੀ ਕੋਈ ਕਮੀ ਹੈ ਨਹੀਂ ਗੀ।
ਜੀ।
ਉਹਨਾਂ ਲਈ ਤਾਂ ਰਾਊਟ ਰਸਤਾ ਬਹੁਤ ਕਲੀਅਰ ਐਂਡ ਕੱਟ ਹੀ ਹੁੰਦਾ ਵਾ।
ਹੂੰ ਹੂੰ
ਤੁਸੀਂ ਪੜ੍ਹਾਈ ਕਰਨੀ ਆ, ਨਾਲ ਦੀ ਨਾਲ ਜੌਬ ਵੀ ਕਰ ਲਓ, ਪੜ੍ਹਾਈ ਦੇ ਨਾਲ ਤੁਹਾਡੀ ਇੰਟਰਨਸ਼ਿਪ ਤੁਸੀਂ ਕਰਨੀ ਆ, ਕੋਈ ਕਿਸੇ ਨੇ ਇਹ ਨਹੀਂ ਕਹਿਣਾ ਵੀ ਤੁਸੀਂ ਸਿੱਖ ਹੋ ਤਾਂ ਅਸੀਂ ਨਹੀਂ ਦੇਣਾ ਤੁਹਾਨੂੰ।
ਹੂੰ ਹੂੰ
ਸਗੋਂ ਆਪਾਂ ਨੂੰ ਤਾਂ ਵੱਧ ਦੇਖਦੇ ਨੇ ਵੀ ਆਪਣੇ ਇਹ ਜੋ ਸਿੱਖਾਂ ਦੀ ਪਹਿਚਾਣ, ਜਿਵੇਂ ਪਹਿਲਾਂ ਗੱਲ ਕਰ ਰਹੇ ਸੀ, ਰੈਪੂਟੇਸ਼ਨ ਬਣੀ ਆ ਰਹੀ ਹੈ, ਤਾਂ ਆਪਾਂ ਇਹੋ ਜਿਹੇ ਲੋਕ ਰੱਖਣੇ ਹੀ ਰੱਖਣੇ ਨੇ, ਮਿਹਨਤੀ ਬੰਦੇ ਨੇ, ਰਿਸਪੈਕਟੇਬਲ ਨੇ, ਕੋਈ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਦੇ।
ਹੂੰ ਜੀ। ਹੂੰ ਹੂੰ
ਉਹਦੇ ਕਰਕੇ ਆਪਣੇ ਲਈ ਤਾਂ ਕੰਮ ਸਿੱਧਾ ਸਾਦਾ ਹੈਗਾ ਹੀ ਹੈਗਾ ਵਾ, ਜੌਬਾਂ ਵੀ ਉਸ ਹਿਸਾਬ ਨਾਲ ਫਿਰ ਮਿਲ ਹੀ ਜਾਂਦੀਆਂ ਨੇ।
ਜੀ, ਬਿਲਕੁਲ ਜੀ। ਤੇ ਇੱਕ ਪਿੱਛੇ ਜੇ ਜਦੋਂ ਆਪਾਂ ਚਰਚਾਵਾਂ ਛਿੜਦੀਆਂ ਹੁੰਦੀਆਂ ਸੀਗੀਆਂ ਜੀ ਕਿ ਉੱਥੇ ਨਸਲੀ ਭੇਦਭਾਵ ਕੀਤਾ ਜਾਂਦਾ ਹੈ, ਕਈ ਜਿਹੜੇ ਪੰਜਾਬੀ ਸੀ ਉਹਨਾਂ ਦੇ ਉੱਤੇ ਹਮਲੇ ਵਗੈਰਾ ਹੋ ਜਾਂਦੇ ਸੀਗੇ, ਲੁੱਟ-ਖੋਹ ਦੀਆਂ ਵਾਰਦਾਤਾਂ ਜ਼ਿਆਦਾ ਹੁੰਦੀਆਂ ਸੀਗੀਆਂ। ਉਹ ਖਬਰਾਂ ਹਾਲਾਂਕਿ ਹੁਣ ਕਾਫੀ ਵਿਰਾਮ ਲੱਗ ਚੁੱਕਿਆ ਹੈ, ਕਾਫੀ ਘੱਟ ਨੇ, ਪਰ ਫਿਰ ਵੀ ਅਜਿਹਾ ਕੁਝ ਅਜੇ ਵੀ ਵਾਪਰ ਰਿਹਾ ਹੈ ਕਿ ਕਿਸੇ ਨੂੰ ਵੀ ਹੀਣ ਭਾਵਨਾ ਦੇ ਨਾਲ ਦੇਖਿਆ ਜਾਂਦਾ ਹੋਵੇ ਵੀ ਭਾਈ ਤੂੰ ਤਾਂ ਸਿੱਖ ਆ, ਤੂੰ ਸਾਡੇ ਵਿੱਚ ਕਿਵੇਂ ਆ ਗਿਆ, ਤਾਂ ਅਜਿਹਾ ਕੁਝ ਹੁੰਦਾ ਹੈ?
ਇੱਦਾਂ ਦਾ ਹਜੇ ਹੁਣ ਇਹ ਜਿਵੇਂ ਆਪਾਂ ਗੱਲ ਕਰ ਰਹੇ ਸੀ ਦੋ ਹਜ਼ਾਰ ਇੱਕ ਤੋਂ ਬਾਅਦ ਉਸ ਸਮੇਂ ਦੇ ਵਿੱਚ ਬਹੁਤ ਹੋਈਆਂ ਸੀਗੀਆਂ, ਖਬਰਾਂ ਦੇ ਵਿੱਚ ਆਈਆਂ ਵੀ ਸੀਗੀਆਂ, ਅਤੇ ਆਪਾਂ ਐਂ ਤਾਂ ਕਹਿ ਨਹੀਂ ਸਕਦੇ ਵੀ ਜਾਇਜ਼ ਜਾਂ ਨਜਾਇਜ਼ ਆ, ਕਿਉਂਕਿ ਹਰ ਇੱਕ ਨੇ ਜੋ ਖਬਰ ਸੁਣਨੀ ਆ ਉਹ ਜਜ਼ਬਾਤੀ ਹੋ ਕੇ ਉਹਨਾਂ ਨੇ ਕੁਛ ਨਾ ਕੁਛ ਕਰਨਾ ਹੀ ਹੁੰਦਾ ਵਾ, ਹੈ ਨਾ।
ਹੂੰ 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 ਹੂੰ
ਗੁੱਸੇ ਵਾਲੇ ਤਾਂ ਹਰ ਇੱਕ ਥਾਂ 'ਤੇ ਹੁੰਦੇ ਹੀ ਹੁੰਦੇ ਨੇ, ਪਰ ਉਹ ਇਸ ਚੀਜ਼ ਨੂੰ ਉਹਦੀ ਰੈਮੇਡੀ ਆਲਰੇਡੀ ਕੀਤੀ ਹੋਈ ਆ।
ਹੂੰ
ਮਤਲਬ ਆਪਾਂ ਨੇ ਉੱਥੇ ਲੋਕਾਂ ਨੇ ਅੱਗੇ ਆ ਕੇ ਦੱਸਿਆ ਹੋਇਆ ਵੀ ਅਸੀਂ ਉਹ ਲੋਕ ਨਹੀਂ ਸੀਗੇ, ਰਾਈਟ, ਜੋ ਉਹਨਾਂ ਨੇ ਹਮਲਾ ਕੀਤਾ।
ਹੂੰ
ਹਮਲੇ ਕਰਕੇ ਉਹਦੇ ਕਰਕੇ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ ਦੋ ਹਜ਼ਾਰ ਇੱਕ ਦਾ, ਅਤੇ ਵੱਡੇ ਲੈਵਲ 'ਤੇ ਉਹ ਬਹੁਤ ਘਟਿਆ ਹੋਇਆ ਵਾ।
ਹੂੰ ਹੂੰ
ਪਰ ਹੁਣ ਆਪਾਂ ਹਮੇਸ਼ਾ ਇੱਕ ਚੀਜ਼ 'ਤੇ ਪੱਕਾ ਰੋਕ ਤਾਂ ਨਹੀਂ ਲਾ ਸਕਦੇ, ਕੋਈ ਨਾ ਕੋਈ ਤਾਂ ਹੁੰਦੇ ਹੀ ਨੇ ਜਿਨ੍ਹਾਂ ਨੂੰ ਹਜੇ ਉਸ ਚੀਜ਼ ਦੇ ਭੁਲੇਖੇ ਰਹਿੰਦੇ ਨੇ ਜਾਂ ਨੌਲੇਜ ਨਹੀਂ ਮਿਲਿਆ ਹੁੰਦਾ, ਜਾਂ ਜੋ ਆਪਾਂ ਕਹਿ ਲਓ ਵੀ ਪਰਿਵਾਰਕ ਤੌਰ 'ਤੇ ਇਹ ਚੀਜ਼ਾਂ ਅੱਗੇ ਸਿਖਾਈਆਂ ਹੋਈਆਂ ਨੇ ਵੀ ਇਹ ਲੋਕਾਂ ਤੋਂ ਆਪਾਂ ਨਫ਼ਰਤ ਕਰਨੀ ਹੈ, ਇਹ ਲੋਕਾਂ ਤੋਂ ਆਪਾਂ ਦੂਰ ਰਹਿਣਾ।
ਜੀ। ਹੂੰ ਹੂੰ
ਇਕੱਲੇ ਸਿਰਫ ਉਹ ਜਿਹੜੇ ਕਰਦੇ ਨੇ ਫਿਰ ਆਪਣੇ ਨਾਲ ਨਹੀਂ ਕਰਦੇ, ਉਹ ਸਾਰਿਆਂ ਨਾਲ ਕਰਦੇ ਨੇ ਜੀ।
ਹੂੰ ਜੀ।
ਉਹਨਾਂ ਨੂੰ ਐਂ ਹੀ ਹੁੰਦਾ ਵੀ ਆਪਣੀ ਬਾਹਰ ਤੋਂ ਲੋਕਾਂ ਨੂੰ ਨਫ਼ਰਤ ਕਰਨੀ ਹੀ ਕਰਨੀ ਹੈ।
ਹੂੰ
ਸੋ ਕਿਤੇ ਨਾ ਕਿਤੇ ਖਬਰਾਂ ਦੇ ਵਿੱਚ ਇਹੋ ਜਿਹਾ ਕੁਛ ਹੋ ਹੀ ਜਾਂਦਾ, ਆ ਵੀ ਜਾਂਦਾ ਵਾ। ਨਿਊਯਾਰਕ ਦੇ ਵਿੱਚ ਰੀਸੈਂਟਲੀ ਆਪਣੇ ਬਜ਼ੁਰਗਾਂ 'ਤੇ ਮੇਰੇ ਖਿਆਲ ਨਾਲ ਤਿੰਨ ਕੁ ਵਾਰੀ ਹਮਲੇ ਹੋਏ ਨੇ,
ਹੂੰ
ਸੜਕਾਂ ਦੇ ਵਿੱਚ ਤੁਰੇ ਜਾਂਦੇ, ਕੋਈ ਉਹਨਾਂ 'ਤੇ ਹਮਲਾ ਕਰਕੇ ਦੌੜ ਗਿਆ।
ਹੂੰ ਜੀ।
ਕੋਈ ਫੜਿਆ ਗਿਆ, ਕੋਈ ਨਹੀਂ ਫੜਿਆ ਗਿਆ। ਹੁਣ ਕਿਤੇ ਜਾ ਕੇ ਕੋਈ ਇੱਦਾਂ ਦਾ ਰੀਜ਼ਨ ਤਾਂ ਨਹੀਂ ਆਇਆ ਵੀ ਉਹਨਾਂ ਨੇ ਸਿਰਫ ਸਿੱਖ ਕਰਕੇ ਟਾਰਗੇਟ ਕੀਤਾ ਵਾ ਜਾਂ ਨਹੀਂ ਕੀਤਾ, ਉਹ ਆਪਾਂ ਨੂੰ ਪੂਰੀ ਉਸ ਚੀਜ਼ ਦਾ ਨਹੀਂ ਪਤਾ, ਨਾ ਆਪਾਂ ਕਹਿ ਵੀ ਸਕਦੇ ਵੀ ਸਿਰਫ ਆਪਣੇ ਕਰਕੇ ਕੀਤਾ ਵਾ।
ਹੂੰ ਜੀ।
ਹੋ ਸਕਦਾ ਬਜ਼ੁਰਗ ਦੇਖ ਕੇ ਉਹਨਾਂ ਨੇ ਇਹ ਸੋਚਿਆ ਹੋਊਗਾ ਵੀ ਇਹ ਤਾਂ ਸੌਖਾ ਟਾਰਗੇਟ ਆ, ਵੀ ਆਪਾਂ ਜੋ ਇਹ ਤੋਂ ਪੈਸਾ ਪੂਸਾ ਹੈਗਾ ਉਹ ਇਹਨੂੰ ਕੱਟ ਕੇ ਤੋਂ ਲੈ ਕੇ ਅੱਗੇ ਵਧਦੇ ਹਾਂ ਆਪਾਂ। ਹੋ ਸਕਦਾ ਇਸੇ ਕਰਕੇ ਕੀਤਾ ਹੋਵੇ।
ਜੀ।
ਹੋ ਸਕਦਾ ਜੋ ਨਫ਼ਰਤ ਦੀ ਆਪਾਂ ਗੱਲ ਕਰਦੇ ਹਾਂ, ਜੋ ਤੁਰੀ ਆ ਰਹੀ ਹੈ, ਉਹਦੇ ਕਰਕੇ ਹੋ ਸਕਦਾ ਕੀਤਾ ਵੀ ਹੋਊਗਾ।
ਹੂੰ
ਬਟ ਕੋਈ ਇੱਦਾਂ ਦੀ ਵੱਡੇ ਲੈਵਲ 'ਤੇ ਕੋਈ ਗੱਲ ਨਹੀਂ ਹੈਗੀ ਵੀ ਸਿੱਖਾਂ ਦੇ ਅਗੇਂਸਟ ਵਾਕਈ ਕੋਈ ਨਫ਼ਰਤ ਇੰਨੀ ਰੱਖਦਾ ਵੀ ਇਹਨਾਂ ਨੂੰ ਅਟੈਕ ਕਰਨਾ ਹੀ ਕਰਨਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਜੀ ਜੀ। ਤੇ ਤੁਸੀਂ ਕਦੋਂ ਕੁ ਗਏ ਸੀਗੇ America ਦੇ ਵਿੱਚ ਤੇ ਕਿੰਨਾ ਕੁ ਤੁਹਾਨੂੰ ਵੀ ਸੰਘਰਸ਼ ਕਰਨਾ ਪਿਆ, ਕਿੰਨਾ ਕੁ ਸੈਟਲ ਹੋਣ ਦੇ ਵਿੱਚ ਸਮਾਂ ਲੱਗ ਗਿਆ?
ਅਸੀਂ ਜਦੋਂ ਗਏ ਸੀਗੇ ਉੱਨੀ ਸੌ ਸਤਾਨਵੇਂ ਦੇ ਵਿੱਚ, ਉਸ ਟਾਈਮ ਮੇਰੇ ਫਾਦਰ ਪਹਿਲਾਂ ਚਲੇ ਗਏ ਸੀਗੇ ਬਾਨਵੇਂ ਦੇ ਵਿੱਚ, ਉਹ ਪਹਿਲਾਂ ਦੇ ਆਲਰੇਡੀ ਆਏ ਹੋਏ ਸੀਗੇ।
ਹੂੰ ਜੀ।
ਸੋ ਜੋ ਉਹਨਾਂ ਨੇ ਆਲਰੇਡੀ ਸਿਸਟਮ ਰਹਿਣ ਦਾ ਆਲਰੇਡੀ ਸੈੱਟ ਕੀਤਾ ਹੋਇਆ ਸੀਗਾ, ਫਿਰ ਅਸੀਂ ਉਹਨਾਂ ਤੋਂ ਮਤਲਬ ਸਪਾਂਸਰ ਹੋ ਕੇ ਆਏ ਹਾਂ ਉੱਥੇ।
ਹੂੰ ਹੂੰ
ਸਾਡੇ ਲਈ ਤਾਂ ਕਹਿ ਨਹੀਂ ਸਕਦਾ ਵੀ ਕੋਈ ਜ਼ਿਆਦਾ ਮਤਲਬ ਤਕਲੀਫ ਵਾਲਾ ਕੰਮ ਸੀਗਾ, ਅਤੇ ਉਹ ਤਾਂ ਉਹਨਾਂ ਨੇ ਝੱਲਿਆ ਸੀਗਾ ਉਸ ਟਾਈਮ, ਅਤੇ ਉਹਨਾਂ ਦੀਆਂ ਕਹਾਣੀਆਂ ਸੁਣੀਆਂ ਹੋਈਆਂ ਨੇ, ਕਿਹੜੇ ਮਤਲਬ ਕਿੱਥੋਂ ਆਏ, ਕਿਵੇਂ ਆਏ, ਕਿਹੜੇ ਹਾਲਾਤਾਂ 'ਚੋਂ ਆਏ ਨੇ।
ਹੂੰ ਹੂੰ
ਅਤੇ ਆਪਣੇ ਲਈ ਮਤਲਬ ਕੋਈ ਇੱਦਾਂ ਦੀ ਕੋਈ ਦਿੱਕਤ ਨਹੀਂ ਸੀਗੀ। ਐਂ ਕਹਿ ਸਕਦਾ ਵੀ ਜਦੋਂ ਅਸੀਂ ਸਕੂਲ ਦੇ ਵਿੱਚ ਜਾਂਦੇ ਸੀਗੇ ਕਿ ਉਸ ਸਮੇਂ ਇਮੀਗ੍ਰੇਸ਼ਨ ਜ਼ਿਆਦਾ ਆਪਣੇ ਲੋਕਾਂ ਦੀ ਹਜੇ ਸ਼ੁਰੂਆਤ ਹੀ ਹੋ ਰਹੀ ਸੀਗੀ, ਮਤਲਬ ਈਵਨ ਦੋ ਸੌ ਸਾਲਾਂ ਤੋਂ ਆ ਰਹੀ ਹੈ, ਜੋ ਵੱਡੇ ਲੈਵਲ 'ਤੇ ਹੋਈ ਆ ਉਹ ਥੋੜ੍ਹੀ ਹਜੇ ਵੀ ਗਰਮ ਮਾਰਕੀਟ ਹੀ ਸੀ ਉਸ ਟਾਈਮ।
ਹੂੰ ਜੀ। ਹੂੰ ਹੂੰ
ਅਤੇ ਹੁਣ ਜਦੋਂ ਆਪਾਂ ਫਿਰ ਇਹੋ ਜਿਹੀ ਚੀਜ਼ ਇੰਟਰੋਡਿਊਸ ਕਰਦੇ ਹਾਂ, ਖਾਸ ਕਰਕੇ ਆਪਾਂ ਜਾਂਦੇ ਹਾਂ ਰੁਮਾਲ ਬੰਨ੍ਹ ਕੇ, ਪਟਕੇ ਬੰਨ੍ਹ ਕੇ ਸਕੂਲਾਂ 'ਚ ਜਾਂਦੇ ਹਾਂ, ਹੁਣ ਜਿਹੜੇ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ ਉਸ ਟਾਈਮ ਵੀ ਇਹ ਕੌਣ ਨੇ, ਕੀ ਨੇ, ਉਸ ਸਿਚੁਏਸ਼ਨਾਂ ਦੇ ਵਿੱਚ ਫਿਰ ਥੋੜ੍ਹਾ ਬਹੁਤਾ ਫਰਕ ਉਹ ਅਗਲੇ ਨੇ ਰੱਖਣਾ ਹੀ ਹੁੰਦਾ ਵਾ, ਹੈ ਨਾ।
ਹੂੰ ਹੂੰ
ਕਈ ਚੰਗੇ ਤਰੀਕੇ 'ਚ ਰੱਖਦੇ ਨੇ, ਕਈ ਮਾੜੇ ਤਰੀਕੇ ਨਾਲ ਵੀ ਕਰਦੇ ਨੇ, ਕਈ ਗੁੱਸਾ ਕਰਦੇ ਨੇ ਵੀ ਤੂੰ ਇੱਦਾਂ ਕਿਉਂ ਕੀਤਾ, ਇੱਦਾਂ ਕਿਉਂ ਲੱਗਦਾ ਵਾ, ਤੂੰ ਸਾਡੇ ਵਾਂਗੂ ਲੱਗ।
ਜੀ। ਹੂੰ
ਤਾਂ ਉਹਦੇ ਕਰਕੇ ਕਈ ਪ੍ਰੋਬਲਮ ਵੀ ਹੁੰਦੀ ਹੈ। ਕਈ ਜਵਾਕ ਆਪਣੇ ਪੇਰੈਂਟਸ ਵੀ ਆਪਣੀ ਜਵਾਕਾਂ ਦੇ ਵਾਲ ਕੱਟਦੇ ਨੇ, ਜਾਂ ਪੈ ਜਵਾਕ ਵੀ ਆਪ ਡਿਸਾਈਡ ਕਰ ਲੈਂਦੇ ਨੇ ਵੀ ਵਾਲ ਕੱਟਣੇ ਆਪਾਂ ਉਹਨਾਂ ਵਾਂਗੂ ਲੱਗਣ ਲਈ, ਠੀਕ ਹੈ।
ਹੂੰ
ਪਰ ਕਈ ਹੁਣ ਸਿਚੁਏਸ਼ਨ ਦੇ ਵਿੱਚ ਆਪਾਂ ਨੂੰ ਚੰਗੇ ਵੀ ਮਿਲ ਜਾਂਦੇ ਨੇ, ਜੋ ਆਪਾਂ ਨੂੰ ਪੁੱਛਦੇ ਆ ਵੀ ਹਾਂਜੀ ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਬੈਕਗਰਾਊਂਡ ਕੀ ਹੈ, ਸਿੱਖ ਕੀ ਹੋ, ਵਾਲ ਕਿਉਂ ਰੱਖੇ ਨੇ।
ਹੂੰ ਹੂੰ ਹੂੰ
ਹੁਣ ਜਿਹੜੇ ਉਹ ਸਿਚੁਏਸ਼ਨ 'ਚੋਂ ਲੰਘਦੇ ਨੇ ਉਹਨਾਂ ਨੂੰ ਤਾਂ ਫਿਰ ਵਧੀਆ ਐਕਸਪੀਰੀਅੰਸ ਮਿਲ ਜਾਂਦੀ ਹੈ।
ਜੀ।
ਹੁਣ ਜਿਹੜੇ ਕੋਈ ਮਾੜੇ ਬੰਦੇ ਨੂੰ ਮਿਲਦੇ ਨੇ, ਕੋਈ ਇੱਦਾਂ ਦੀ ਕੋਈ ਆਪੋਜੀਸ਼ਨ ਕਰਦਾ ਆਪਾਂ ਨੂੰ, ਫਿਰ ਉਹਨਾਂ ਦੀ ਸਿਚੁਏਸ਼ਨ ਤਾਂ ਅਲੱਗ ਹੋਣੀ ਹੈ।
ਹੂੰ ਜੀ।
ਸੋ ਆਪਣੇ ਨਾਲ ਵੀ ਦੋਨੇ ਪਾਸੇ ਦੀ ਹੋਈ ਹੋਈ ਆ, ਪਰ ਆਪਾਂ ਕਿੱਦਾਂ ਇੱਦਾਂ ਦਾ ਕਦੇ ਕੋਈ ਇਹੋ ਜਿਹੀ ਸਿਚੁਏਸ਼ਨ ਨਹੀਂ ਹੋਈ ਵੀ ਕੋਈ ਜਾਨ ਦਾ ਕੋਈ ਖਤਰਾ ਹੋਇਆ ਇੱਦਾਂ ਦਾ, ਅਤੇ ਮੇਰੇ ਖਿਆਲ ਨਾਲ ਬਹੁਤ ਘੱਟ ਲੋਕਾਂ ਨੂੰ ਹੋਇਆ ਇੱਦਾਂ।
ਹੂੰ ਹੂੰ
ਪਰ ਕਈ ਕਈ ਕੇਸ, ਐ ਨਹੀਂ ਕਹਿੰਦਾ ਵੀ ਬਿਲਕੁਲ ਨਹੀਂ ਹੈਗੇ, ਹੁੰਦੇ ਵੀ ਨੇ ਕੇਸ ਇੱਦਾਂ ਦੇ।
ਹੂੰ
ਕਈ ਆਪਣੇ ਜਵਾਕਾਂ ਦੇ ਵੀ ਉੱਥੇ, ਆਪਣੇ ਵੱਡਿਆਂ ਦੇ ਵੀ ਹਮਲੇ ਹੁੰਦੇ ਨੇ। ਕੰਪਨੀ ਵੀ, ਕਈ ਕੰਪਨੀਜ਼ ਹੈਗੀਆਂ ਨੇ ਜੋ ਇਹੋ ਜਿਹੀਆਂ ਚੀਜ਼ਾਂ 'ਤੇ ਮਤਲਬ ਰੱਖਦੇ ਨੇ, ਸੈਗਰੀਗੇਸ਼ਨ ਰੱਖਦੇ ਨੇ, ਅਤੇ ਇੱਦਾਂ ਦੇ ਮਤਲਬ ਵੱਧ ਘੱਟ ਹੁੰਦਾ ਹੀ ਰਹਿੰਦਾ ਵਾ।
ਹੂੰ
ਆਪਣੇ ਨਾਲ ਵੀ ਨਹੀਂ, ਸਾਰਿਆਂ ਨਾਲ ਹੁੰਦਾ ਵਾ, ਸਪੈਨੀਆਂ ਨਾਲ ਹੁੰਦਾ ਵਾ, ਕਾਲਿਆਂ ਨਾਲ ਵੀ ਹੁੰਦਾ ਉੱਥੇ, ਜਿਹੜੇ ਕਾਲੇ ਉੱਥੇ ਪਹਿਲਾਂ ਤੋਂ ਰਹਿੰਦੇ ਨੇ ਅਤੇ ਜਿਹੜੇ ਨਵੇਂ ਆਉਂਦੇ ਨੇ ਅਫਰੀਕਾ ਤੋਂ, ਉਹਨਾਂ ਉਹ ਵੀ ਉਹਨਾਂ ਦੇ ਅਗੇਂਸਟ ਰੱਖਦੇ ਨੇ, ਠੀਕ ਹੈ।
ਹੂੰ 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 ਜੀ
ਉਹ ਇੰਨਾ ਵੱਧ ਘੱਟ ਤਾਂ ਚੱਲਦਾ ਰਹਿੰਦਾ ਵਾ ਮਾੜਾ ਮੋਟਾ, ਪਰ ਹਮੇਸ਼ਾ ਆਪਾਂ ਕੋਸ਼ਿਸ਼ ਇਹ ਰੱਖਦੇ ਹਾਂ ਵੀ ਇਹ ਚੀਜ਼ ਜਦੋਂ ਵੀ ਹੁੰਦੀ ਆ ਵੀ ਉਸ ਚੀਜ਼ ਨੂੰ ਅੱਗੇ ਲਿਆ ਕੇ ਉਹਨੂੰ ਰੈਕਟੀਫਾਈ ਕਰੀਏ, ਜਿਹੜੇ ਬੰਦੇ ਨੇ ਗਲਤ ਕੀਤਾ ਜਾਂ ਕਿਸੇ ਕੰਪਨੀ ਨੇ ਗਲਤ ਕੀਤਾ। ਆਪਣੇ ਆਰਗੇਨਾਈਜੇਸ਼ਨਸ ਉੱਥੇ ਹੈਗੇ ਨੇ ਬਣੇ ਹੋਏ ਜੋ ਇਹਨਾਂ ਚੀਜ਼ਾਂ 'ਤੇ ਹਮੇਸ਼ਾ ਅੱਖ ਰੱਖਦੇ ਨੇ ਵੀ ਹਾਂ, ਇੱਦਾਂ ਦੀ ਕੋਈ ਲਾਪਰਵਾਹ ਹੁੰਦੀ ਆ ਤਾਂ ਆਪਾਂ ਉਸ ਚੀਜ਼ ਦੇ ਵਿੱਚ ਲੋਡ ਕਰੀਏ ਜਾ ਕੇ।
ਹੂੰ ਜੀ ਹੂੰ ਜੀ ਬਿਲਕੁਲ ਹੀ। ਮੈਂ ਸਵਾਲ ਵੀ ਪੁੱਛਣਾ ਚਾਹੁੰਦਾ ਸੀਗਾ ਤੁਹਾਨੂੰ ਕਿ ਜਿਵੇਂ ਹੁਣ ਉੱਥੇ ਸਿੱਖ ਨੇ, ਚਾਹੇ ਉਹ ਨਵੇਂ ਜਾ ਰਹੇ ਨੇ ਜਾਂ ਉੱਥੇ ਪਹਿਲਾਂ ਸਥਾਪਿਤ ਨੇ, ਤਾਂ ਜਿਹੜੀਆਂ ਉੱਥੇ ਵੱਖ-ਵੱਖ ਸੰਸਥਾਵਾਂ ਬਣੀਆਂ ਹੋਈਆਂ ਨੇ, ਆਰਗੇਨਾਈਜੇਸ਼ਨਸ ਬਣੀਆਂ ਹੋਈਆਂ ਨੇ, ਗੁਰੂ ਘਰਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਉਹ ਕਿੰਨੀ ਕੁ ਮਦਦ ਕਰਦੀਆਂ ਨੇ, ਕਿੰਨਾ ਕੁ ਹੱਥ ਅੱਗੇ ਵਧਾਉਂਦੀਆਂ ਨੇ ਜੇਕਰ ਕੋਈ ਸਹੀ ਮਾਇਨਿਆਂ ਦੇ ਵਿੱਚ ਕਿਸੇ ਮੁਸੀਬਤ ਦੇ ਵਿੱਚ ਘਿਰ ਗਿਆ ਹੋਵੇ?
ਆਰਗੇਨਾਈਜੇਸ਼ਨਸ ਆਪਣੇ ਹੈਗੇ ਨੇ, ਜਿਵੇਂ ਮੈਂ ਕਿਹਾ, ਕੁਛ ਆਪਣੇ ਨਿਊ ਜਰਸੀ ਦੇ ਵਿੱਚ ਹੀ ਸ਼ੁਰੂ ਹੋਏ ਹੋਏ ਸ਼ੁਰੂ ਹੋਏ ਹੋਏ ਨੇ ਜੋ ਨੈਸ਼ਨਲ ਲੈਵਲ 'ਤੇ ਕੰਮ ਕਰਦੇ ਨੇ।
ਹੂੰ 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 ਜੀ।
ਕੁਛ ਇੱਕ ਅਸੀਂ ਵੀ ਚਲਾਉਂਦੇ ਹਾਂ ਆਪ, Sikh ਯੂਥ ਅਲਾਇੰਸ ਆਰਗੇਨਾਈਜੇਸ਼ਨ ਹੈਗਾ ਨਿਊ ਜਰਸੀ ਦੇ ਵਿੱਚ ਹੀ।
ਹੂੰ
ਜਿਹੜੇ ਵੱਡੇ ਆਰਗੇਨਾਈਜੇਸ਼ਨ ਹੈਗੇ ਨੇ, ਉਹ ਹੁਣ ਸ਼ੁਰੂਆਤ ਜ਼ਿਆਦਾ ਜਿਹੜੇ ਹੋਏ ਨੇ ਦੋ ਹਜ਼ਾਰ ਇੱਕ ਤੋਂ ਬਾਅਦ ਹੀ ਹੋਏ ਨੇ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇੱਕ ਸਿਵਲ ਰਾਈਟਸ ਤੋਂ ਜੋ ਇਸ਼ੂਜ਼ ਹੈਗੇ ਨੇ ਉਹਨਾਂ ਲਈ ਲੜਾਈ ਆਪਾਂ ਨੂੰ ਰੱਖਣੀ ਪੈਣੀ ਆ ਉਹਨਾਂ ਦੇ ਅਗੇਂਸਟ, ਅਤੇ ਉਹ ਆਪਣੀ ਤੌਰ 'ਤੇ ਕੋਸ਼ਿਸ਼ ਕਰਦੇ ਨੇ, ਗਰੋ ਵੀ ਹੁੰਦੇ ਨੇ, ਕਿਉਂਕਿ ਲਾਈਕ I said ਵੀ ਲੋੜ ਤਾਂ ਪੈਂਦੀ ਰਹਿੰਦੀ ਆ, ਕੋਈ ਛੋਟੀ ਗੱਲ ਹੁੰਦੀ ਹੈ ਕਈ ਵਾਰੀ, ਕੋਈ ਵੱਡੀ ਗੱਲ ਹੁੰਦੀ ਹੈ।
ਹੂੰ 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 ਜੀ। ਹੂੰ
ਅਤੇ ਉਹ ਕੰਮ ਹੁਣ ਜਿਵੇਂ ਨਿਊ ਜਰਸੀ ਦੇ ਵਿੱਚ ਕਰਦੇ ਨੇ, ਪਰ ਕਈ ਸਟੇਟਾਂ, ਪੰਜਾਹ ਸਟੇਟਾਂ ਨੇ ਆਪਣੀਆਂ ਉੱਥੇ, ਉਹਨਾਂ ਨੇ ਸਾਰੀ ਕਵਰ ਕਰਨੀ ਆ।
ਹੂੰ
ਇਹ ਮੈਂ ਕਹਿ ਸਕਦਾ ਵੀ ਆਪਣੀ ਥੋੜ੍ਹੀ ਉੱਥੇ ਘਾਟ ਹੈਗੀ ਆ ਹਜੇ ਵੀ ਫਿਰ ਵੀ ਆਰਗੇਨਾਈਜੇਸ਼ਨਾਂ ਦੀ।
ਹੂੰ
ਅਤੇ ਆਰਗੇਨਾਈਜੇਸ਼ਨ ਜਿਹੜੇ ਹੈਗੇ ਨੇ ਹੁਣ ਆਪਣੇ ਵੱਲੋਂ ਇੱਕ ਆਪਣੀ ਪ੍ਰੋਬਲਮ ਵੀ ਹੈਗੀ ਆ ਵੀ ਆਰਗੇਨਾਈਜੇਸ਼ਨ ਤਾਂ ਬਣੇ ਹੋਏ ਨੇ ਹੈਲਪ ਕਰਨ ਲਈ, ਪਰ ਆਪਣੇ ਲੋਕੀ ਫਿਰ ਕਈ ਵਾਰੀ ਗੱਲ ਨਹੀਂ ਕਰਦੇ ਜਾਂ ਆਊਟਰੀਚ ਨਹੀਂ ਕਰਦੇ ਉਹਨਾਂ ਨੂੰ ਹੈਲਪ ਮੰਗਣ ਲਈ।
ਹੂੰ ਹੂੰ
ਆਪਣੇ ਲੋਕੀ ਕਹਿੰਦੇ ਆ ਵੀ ਨਹੀਂ ਚੱਲ ਆਪਣੇ ਨਾਲ ਮਾੜਾ ਮੋਟਾ ਹੋ ਗਿਆ, ਕੋਈ ਗੱਲ ਨਹੀਂ, ਹੈਗੇ ਆ ਠੀਕ ਠਾਕ ਹੈਗੇ ਆ, ਜਿਉਂਦੇ ਤਾਂ ਹੈਗੇ ਆ, ਅਤੇ ਆਪਾਂ ਕੋਈ ਗੱਲ ਨਹੀਂ, ਆਪਾਂ ਅੱਗੇ ਵਧਾਂਗੇ, ਠੀਕ ਹੈ।
ਹੂੰ
ਪਰ ਉਹ ਫਿਰ ਜੋ ਸਿਚੁਏਸ਼ਨ ਕਰਕੇ ਉਹਨਾਂ ਦੇ ਮਤਲਬ ਜੋ ਹੋਈ ਹੁੰਦੀ ਉਹਨਾਂ ਦੇ ਨਾਲ, ਉਹ ਆਰਗੇਨਾਈਜੇਸ਼ਨ ਨੇ ਕੀ ਕਰਨਾ ਹੁੰਦਾ, ਆ ਕੇ ਹੈਲਪ ਕਰਨਾ ਹੁੰਦਾ ਵੀ ਅੱਗੇ ਤੋਂ ਨਾ ਇਹ ਚੀਜ਼ ਹੋਵੇ ਜਾਂ ਇਸ ਚੀਜ਼ ਨੂੰ ਆਪਾਂ ਰੈਕਟੀਫਾਈ ਕਰਨਾ ਇਸ ਵਕਤ 'ਤੇ ਆਪਾਂ ਵਧਣ ਨਹੀਂ ਦੇਣੀ ਗੱਲ।
ਹੂੰ ਹੂੰ
ਫਿਰ ਉਹ ਜਿਹੀਆਂ ਓਪਰਚੁਨਿਟੀਜ਼ ਆਪਣੀਆਂ ਮਿਸ ਹੋ ਜਾਂਦੀਆਂ ਨੇ। ਸੋ ਹੁਣ ਜੋ ਸਾਡਾ ਆਰਗੇਨਾਈਜੇਸ਼ਨ ਹੈਗਾ ਥੋੜ੍ਹਾ ਛੋਟਾ, ਮਤਲਬ ਜ਼ਿਆਦਾ ਵੱਡਾ ਨਹੀਂ ਹੈਗਾ, ਅਸੀਂ ਗਰਾਊਂਡ ਲੈਵਲ 'ਤੇ ਉਹ ਜੋ ਗੈਪ ਹੈਗਾ ਵਾ ਕੋਸ਼ਿਸ਼ ਕਰਦੇ ਹੁੰਦੇ ਹਾਂ, ਆਪਣੇ ਹਰ ਇੱਕ ਗੁਰਦੁਆਰੇ ਨਾਲ ਆਪਣੀ ਰੱਖੀ ਹੋਈ ਹੈ, ਜੋ ਕਮਿਊਨਿਟੀ ਮੈਂਬਰਸ ਹੈਗੇ ਨੇ, ਆਪਣੀ ਸੰਗਤ ਆਉਂਦੀ ਆ, ਗੱਲਬਾਤ ਹਮੇਸ਼ਾ ਰੱਖਦੇ ਹਾਂ ਵੀ ਜੇ ਕੋਈ ਇੱਦਾਂ ਦੀ ਗੱਲਬਾਤ ਆਉਂਦੀ ਆ ਤਾਂ ਆਪਾਂ ਇਹਨੂੰ ਗੱਲ ਨੂੰ ਅੱਗੇ ਲੈ ਕੇ ਆਈਏ ਤੇ ਇਹਨੂੰ ਲੋਟ ਕਰੀਏ, ਐਦਾਂ ਆਪਾਂ ਦਬਾ ਕੇ ਨਾ ਰੱਖੀਏ ਗੱਲ ਨੂੰ, ਠੀਕ ਹੈ?
ਹੂੰ ਹੂੰ ਜੀ। ਹੂੰ
ਕਿਉਂਕਿ ਫਿਰ ਕੱਲ੍ਹ ਨੂੰ ਅੱਜ ਤੁਹਾਡੇ ਨਾਲ ਕੁਛ ਹੁੰਦਾ, ਜੇ ਆਪਾਂ ਉਹ ਗੱਲ ਨਾ ਕਰਾਂਗੇ ਅੱਗੇ ਤਾਂ ਉਹ ਕਿਸੇ ਹੋਰ ਨਾਲ ਵੀ ਹੋਊਗੀ, ਕਿਸੇ ਹੋਰ ਨਾਲ ਵੀ ਹੋਊਗੀ, ਛੋਟੀ ਹੋ ਸਕਦੀ ਹੈ, ਵੱਡੀ ਗੱਲ ਹੋ ਸਕਦੀ ਹੈ। ਪਰ ਜੇ ਉਸ ਚੀਜ਼ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਤਾਂ ਜਿਹੜੇ ਬੰਦੇ ਕਰਦੇ ਨੇ ਉਹਨਾਂ ਨੂੰ ਵੀ ਪਤਾ ਵੀ ਇਹ ਲੋਕੀ ਹੈਗੇ ਨੇ, ਇਹਨਾਂ ਨੂੰ ਵੀ ਪਤਾ ਇਹਨਾਂ ਦੇ ਅਗੇਂਸਟ ਹੁੰਦਾ, ਤਾਂ ਇਹ ਰੋਕ ਵੀ ਸਕਦੇ ਨੇ ਇਹ ਚੀਜ਼ਾਂ ਨੂੰ।
ਹੂੰ ਜੀ। ਤੇ ਜਿਹੜੀਆਂ ਆਰਗੇਨਾਈਜੇਸ਼ਨਸ America ਦੇ ਵਿੱਚ ਬਣੀਆਂ ਹੋਈਆਂ ਨੇ, ਖਾਸ ਕਰ ਸਿੱਖ ਕੌਮ ਦੀਆਂ, ਉਹ ਜਿਵੇਂ ਹੁਣ ਪੰਜਾਬ ਦੇ ਵਿੱਚ ਕੋਈ ਆਰਗੇਨਾਈਜੇਸ਼ਨ ਬਣਾਉਣੀ ਹੋਵੇ, ਤੁਸੀਂ ਕੋਈ ਐਨ ਜੀ ਓ ਚਲਾਉਣੀ ਹੈ, ਤਾਂ ਉਹਦੇ ਵਾਸਤੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ। ਜਾਂ ਤਾਂ ਜਿਵੇਂ ਇੱਥੇ ਯੂਥ ਕਲੱਬ ਆਉਂਦੇ ਨੇ ਤਾਂ ਨਹਿਰੂ ਯੁਵਾ ਕੇਂਦਰ ਦੇ ਨਾਲ ਸੰਬੰਧਿਤ ਹੋ ਜਾਂਦੇ ਨੇ, ਸੈਂਟਰ ਦੇ ਨਾਲ ਸਿੱਧਾ ਡਿਪਾਰਟਮੈਂਟ ਜੁੜ ਜਾਂਦਾ ਹੈ, ਜਾਂ ਫਿਰ ਅੰਡਰ ਸੁਸਾਇਟੀ ਦੇ ਵਿੱਚ ਜਾ ਕੇ ਵੀ ਤੁਹਾਨੂੰ ਸੁਸਾਇਟੀ ਪਰਪਸ ਦੱਸ ਕੇ ਆਪਣੀ ਰਜਿਸਟਰਡ ਕਰਵਾਉਣੀ ਪੈਂਦੀ ਹੈ, ਕਿ ਉੱਥੇ ਵੀ ਰਜਿਸਟ੍ਰੇਸ਼ਨ ਹੁੰਦੀ ਹੈ ਜਾਂ ਇਸ ਤਰ੍ਹਾਂ ਵੀ ਚੱਲ ਜਾਂਦੀਆਂ ਨੇ ਕੋਈ?
ਸੋ ਜਿਹੜੇ ਆਰਗੇਨਾਈਜੇਸ਼ਨ ਹੁੰਦੇ ਨੇ, ਖਾਸ ਕਰਕੇ ਜਿਸ ਵਜ੍ਹਾ ਕਰਕੇ ਖੁੱਲ੍ਹਦੇ ਨੇ, ਕਿਸੇ ਇੱਕ ਛੋਟੀ ਸੋਚ ਤੋਂ ਸ਼ੁਰੂ ਹੁੰਦੇ ਨੇ।
ਹੂੰ
ਸਾਡਾ ਵੀ ਇੱਕ ਛੋਟੀ ਸੋਚ ਤੋਂ ਸ਼ੁਰੂ ਹੋਇਆ ਸੀਗਾ ਵੀ ਆਪਾਂ ਇਹ ਕੰਮ ਕਰਨਾ ਵਾ।
ਹਾਂਜੀ। ਹੂੰ ਹੂੰ
ਹੁਣ ਆਪਣੇ ਕਈ ਹੋਰ ਹੈਗੇ ਨੇ, ਯੂਥ ਵੀ ਹੈਗੇ ਨੇ, ਆਰਗੇਨਾਈਜੇਸ਼ਨ ਚਲਾਉਂਦੇ ਨੇ।
ਹੂੰ
ਜੇ ਆਪਾਂ ਸਹੀ ਲੈਵਲ 'ਤੇ ਆਰਗੇਨਾਈਜੇਸ਼ਨ ਚਲਾਉਣਾ ਵਾ ਤਾਂ ਆਰਗੇਨਾਈਜੇਸ਼ਨ ਕੀ ਹੁੰਦਾ, ਇੱਕ ਤਰ੍ਹਾਂ ਦਾ ਬਿਜ਼ਨਸ ਹੁੰਦਾ ਵਾ।
ਹੂੰ
ਹਰ ਇੱਕ ਚੀਜ਼ ਉੱਤੇ ਇੱਕ ਤਰ੍ਹਾਂ ਦੀ ਬਿਜ਼ਨਸ ਮੰਨੀ ਜਾਂਦੀ ਹੈ। ਈਵਨ Gurduara ਵੀ ਇੱਕ ਤਰ੍ਹਾਂ ਦਾ ਬਿਜ਼ਨਸ ਮੰਨਿਆ ਜਾਂਦਾ ਵਾ, ਰਜਿਸਟਰ ਤਾਂ ਉਹਨੂੰ ਕਰਾਉਣਾ ਹੀ ਪੈਂਦਾ ਵਾ।
ਜੀ। ਹੂੰ
ਬਟ ਡਿਫਰੈਂਟ ਟਾਈਪ ਦੇ ਜੋ ਹੋ ਗਿਆ, ਹੁਣ ਆਪਾਂ ਇੱਕ ਫੋਰ ਪ੍ਰੋਫਿਟ ਬਿਜ਼ਨਸ ਹੋ ਗਿਆ ਅਤੇ ਇੱਕ ਨਾਨ ਪ੍ਰੋਫਿਟ ਬਿਜ਼ਨਸ ਹੋ ਗਿਆ, ਵੀ ਅਸੀਂ ਇਹ ਕੰਮ ਕਰਨਾ ਐਜ਼ ਅ ਬਿਜ਼ਨਸ ਨਾਂ 'ਤੇ, ਪਰ ਆਪਾਂ ਇਹਦੇ ਵਿੱਚੋਂ ਕੋਈ ਕਮਾਈ ਨਹੀਂ ਖੱਟਣੀ।
ਹੂੰ ਹੂੰ
ਸੋ ਜੋ ਆਪਾਂ ਨੂੰ ਰਜਿਸਟਰ ਕਰਨ ਦੀ ਜੋ ਹੈਗੀ ਉਹ ਆਪਾਂ ਨੂੰ ਕਰਨੀ ਪੈਣੀ ਆ ਉਹ ਸਟੇਟ ਦੇ ਥੱਲੇ, ਜਿਹੜੀ ਸਟੇਟ ਦੇ ਵਿੱਚ ਤੁਸੀਂ ਰਹਿੰਦੇ ਹੋ, ਨਿਊ ਜਰਸੀ, ਨਿਊਯਾਰਕ, ਕੈਲੀਫੋਰਨੀਆ, ਉਹਦੇ ਵਿੱਚ ਐਜ਼ ਅ ਬਿਜ਼ਨਸ ਤੁਸੀਂ ਰਜਿਸਟਰ ਤੁਹਾਨੂੰ ਕਰਨਾ ਹੀ ਪੈਂਦਾ।
ਹੂੰ
ਫਿਰ ਉਹਦੇ ਥੱਲੇ ਹੀ ਸਾਰਾ ਕੰਮ ਚੱਲਦਾ ਵਾ। ਉਹ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਸੀਂ ਆਰਗੇਨਾਈਜੇਸ਼ਨ ਖੋਲ੍ਹਿਆ ਅਤੇ ਉੱਦਾਂ ਹੀ ਚਲਾਤਾ, ਕਿਉਂਕਿ ਆਰਗੇਨਾਈਜੇਸ਼ਨ ਲਈ ਤੁਹਾਨੂੰ ਫੰਡਿੰਗ ਵੀ ਚਾਹੀਦੀ ਹੁੰਦੀ ਹੈ, ਭਾਵੇਂ ਤੁਸੀਂ ਆਪ ਕਰਦੇ ਹੋ ਜਾਂ ਪੈਸੇ ਇਕੱਠੇ ਕਰਦੇ ਹੋ।
ਹੂੰ
ਉਹਦੇ ਫਿਰ ਜੋ ਜਿੱਥੇ ਫੰਡਿੰਗ ਦੀ ਗੱਲ ਆ ਜਾਂਦੀ ਆ, ਉਹਦੀ ਰੈਕੋਰਡ ਵੀ ਤੁਹਾਨੂੰ ਰੱਖਣੀ ਪੈਂਦੀ ਆ, ਠੀਕ ਹੈ। ਹੁਣ ਜੇ ਤੁਸੀਂ ਰੈਕੋਰਡ ਨਹੀਂ ਰੱਖਦੇ, ਫਿਰ ਅਗਲੇ ਨੂੰ ਪਤਾ ਕਿਵੇਂ ਹੋਊਗਾ ਵੀ ਤੁਸੀਂ ਨਾਨ ਪ੍ਰੋਫਿਟ ਲਈ ਕਰ ਰਹੇ ਹੋ ਜਾਂ ਫੋਰ ਪ੍ਰੋਫਿਟ ਲਈ ਕਰ ਰਹੇ ਹੋ।
ਜੀ। ਹੂੰ
ਸੋ ਉਹਨਾਂ ਚੀਜ਼ਾਂ ਲਈ ਤੁਹਾਨੂੰ ਰਜਿਸਟਰ ਤਾਂ ਕਰਨਾ ਹੀ ਪੈਂਦਾ ਵਾ।
ਜੀ।
ਜੇ ਕੋਈ ਛੋਟਾ ਮੋਟਾ ਚੱਲਦਾ ਵਾ, ਮਾੜਾ ਮੋਟਾ, ਜੇ ਜਦੋਂ ਵੱਧ ਜਾਂਦਾ ਤਾਂ ਇੱਕ ਲੈਵਲ 'ਤੇ ਤੁਹਾਨੂੰ ਰਜਿਸਟਰ ਕਰਨਾ ਹੀ ਪੈਣਾ ਉਸ ਚੀਜ਼ ਨੂੰ।
ਜੀ ਬਿਲਕੁਲ ਜੀ। ਤੇ ਜਿਸ ਤਰ੍ਹਾਂ ਦੇ ਹੁਣ ਫੈਸਲੇ ਜਸਪ੍ਰੀਤ ਜੀ Trump ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਕਿ ਜਿਹੜੇ ਦੂਜੇ ਮੁਲਕ ਨੇ, ਚਾਹੇ ਉਹ ਚਾਈਨਾ ਹੈ ਚਾਹੇ ਭਾਰਤ ਆ, ਉਹਨਾਂ ਦੇ ਉੱਤੇ ਟੈਰਿਫ ਲਗਾਏ ਜਾਣਗੇ। ਕਈ ਤਰ੍ਹਾਂ ਦੇ ਟੈਕਸਸ ਦੀ ਗੱਲ ਹੋਈ ਹੈ, ਕੋਈ ਪੰਜ ਦਸ ਪਰਸੈਂਟ ਤੋਂ ਲੈ ਕੇ ਵੀਹ ਪੱਚੀ ਪਰਸੈਂਟ ਤੱਕ ਦੇ ਜਿਹੜੇ ਟੈਰਿਫ ਲਗਾ ਦਿੱਤੇ ਗਏ ਨੇ। ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਅਸੀਂ ਜਿਹੜੇ ਉੱਥੋਂ ਦੇ ਨਾਗਰਿਕ ਨੇ America ਦੇ, ਉਹਨਾਂ ਦੇ ਉੱਤੇ ਜ਼ਿਆਦਾ ਬੋਝ ਨਹੀਂ ਪਾਉਣਾ, ਅਸੀਂ ਦੂਜੇ ਮੁਲਕ ਜਿਨ੍ਹਾਂ ਨੇ ਕਹਿੰਦੇ ਸਾਨੂੰ ਲੁੱਟਿਆ ਉਹਨਾਂ ਦੇ ਉੱਤੇ ਹੀ ਟੈਰਿਫ ਲਾਉਣੇ ਨੇ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਟੈਰਿਫ ਲਾਉਣ ਦੇ ਨਾਲ America ਦੀ ਜਨਤਾ ਦੇ ਉੱਤੇ ਕੋਈ ਵਾਧੂ ਬੋਝ ਪਵੇਗਾ ਜਾਂ ਨਹੀਂ ਪਵੇਗਾ?
ਸੋ ਜਿਹੜੀ ਟੈਰਿਫ 'ਤੇ ਜੋ ਗੱਲਾਂ ਤੁਸੀਂ ਕਰ ਰਹੇ ਹੋ, ਇਹ ਕਾਫੀ ਨਵੀਆਂ ਨਵੀਆਂ ਗੱਲਾਂ ਨੇ।
ਹੂੰ ਹੂੰ
ਇਸ ਸਿਚੁਏਸ਼ਨ ਲਈ। ਸੋ ਜਿਵੇਂ ਆਪਾਂ ਕਹੀਏ ਵੀ ਉਹ ਆਮ ਲੋਕਾਂ 'ਤੇ ਫਰਕ ਨਹੀਂ ਪਊਗਾ, ਉਹ ਗੱਲ ਗਲਤ ਆ, ਉਹ ਤਾਂ ਪੈਣਾ ਹੀ ਪੈਣਾ ਵਾ, ਕਿਉਂਕਿ ਜਦੋਂ ਟਰਬੂਲੈਂਸ ਆਉਂਦੀ ਹੈ ਇਕਾਨਮੀ ਦੇ ਵਿੱਚ, ਕਿਸੇ 'ਤੇ ਤਾਂ ਫਰਕ ਪਊਗਾ ਹੀ।
ਹੂੰ ਹੂੰ
ਹੁਣ ਜੇ ਆਪਾਂ ਕੰਪਨੀ ਦੀ ਗੱਲ ਕਰੀਏ, ਜਿਹੜੀ ਕੰਪਨੀ ਬਾਹਰਲੇ ਦੇਸ਼ਾਂ ਤੋਂ ਸਮਾਨ ਖਰੀਦਦੀ ਆ, ਟੈਰਿਫ ਪੇ ਕਰਦੀ ਆ, ਟੈਕਸ ਪੇ ਕਰਦੀ ਆ, ਹੁਣ ਉਹਨਾਂ ਨੇ ਤਾਂ ਕੋਈ ਸੇਵਾ ਕਰਨੀ ਨਹੀਂ ਹੈਗੀ ਵੀ ਹਾਂ ਸਾਡੇ ਟੈਕਸ 'ਤੇ ਅਸੀਂ ਆਪਦੇ ਖਾਤੇ 'ਚੋਂ ਕੱਢ ਕੇ ਪੇ ਕਰ ਦਿੰਦੇ ਹਾਂ ਅਤੇ ਪ੍ਰੋਫਿਟ ਅਸੀਂ ਘਟਾ ਲੈਂਦੇ ਹਾਂ ਆਪਦਾ ਉਹਦੇ ਵਿੱਚੋਂ।
ਹੂੰ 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 ਹੂੰ
ਉਹ ਕੰਮ ਤਾਂ ਬਿਲਕੁਲ ਨਹੀਂ ਹੋਣ ਲੱਗਿਆ। ਸੋ ਅੱਗੇ ਪ੍ਰਾਈਸ ਵਧਾ ਕੇ ਉਹਨਾਂ ਨੂੰ ਉਹ ਪੈਸਾ ਪੂਰਾ ਕਰਨਾ ਹੀ ਪੈਣਾ ਵਾ, ਅਤੇ ਫਿਰ ਆਬਵੀਅਸਲੀ ਉਹ ਆਮ ਲੋਕਾਂ 'ਤੇ ਫਰਕ ਤਾਂ ਪਊਗਾ ਹੀ।
ਜੀ। ਹੂੰ
ਅਤੇ ਹੁਣ ਕਿੰਨਾ ਕੁ ਫਰਕ ਪਊਗਾ, ਉਹ ਇਹ ਜਿਹੜੀਆਂ ਟੈਰਿਫ ਵਾਲੀਆਂ ਗੱਲਾਂ ਨੇ, ਇਹ ਹਜੇ ਬਹੁਤ ਅਗੇਨ ਨਵੀਆਂ ਗੱਲਾਂ ਨੇ, ਹੁਣੇ ਹੋਜੇ ਹੁਣੇ ਸ਼ੁਰੂ ਹੋਏ ਨੇ, ਹੌਲੀ ਹੌਲੀ ਇਕੋਨਮੀ ਦੇ ਵਿੱਚ ਵੀ ਫਰਕ ਪਊਗਾ।
ਜੀ। ਹੂੰ
ਬਟ ਐ ਦੋਨੇ ਪਾਸੇ ਆਪਾਂ ਜੇ ਦੇਖੀਏ, ਥੋੜ੍ਹੇ ਬਹੁਤਾ ਟੈਕਸ ਦੇ ਵਿੱਚ ਵੀ ਗੱਲਾਂ ਕਰ ਰਹੇ ਨੇ trump ਬਈ ਅਸੀਂ ਜੋ ਇਨਕਮ ਟੈਕਸ ਹੈਗਾ ਜਾਂ ਇਹਨਾਂ ਕੋਈ ਹੋਰ ਪੱਖਾਂ, ਬਈ ਅਸੀਂ ਇਹ ਵੀ ਇੱਥੋਂ ਵੀ ਬਚਾਈਏ ਲੋਕਾਂ ਲਈ।
ਜੀ,
ਹੁਣ ਜੇ ਇੱਧਰੋਂ ਕੰਮ ਵੱਧ ਗਿਆ ਤਾਂ ਇੱਧਰੋਂ ਆਪਾਂ ਘਟਾ ਦਈਏ ਤਾਂ ਈਵਨ ਆਊਟ ਹੋ ਜਾਊਗਾ।
ਜੀ।
ਪਰ ਉਹ ਅਗੇਨ ਹਜੇ ਗੱਲਾਂ ਥੋੜ੍ਹੀਆਂ ਨਵੀਆਂ ਨੇ, ਜੋ ਗੱਲਾਂ ਉਹਨੇ ਕੀਤੀਆਂ ਸੀਗੀਆਂ ਟੈਕਸ ਘਟਾਉਣ ਬਾਰੇ ਜਾਂ ਇਹਨਾਂ ਚੀਜ਼ਾਂ, ਉਹ ਹਜੇ ਐਕਟਿਵ ਨਹੀਂ ਹੋਈਆਂ। ਪਰ ਜੋ ਟੈਰਿਫ ਦੇ ਇਫੈਕਟ ਵੀ ਪਏ ਨੇ, ਉਹ ਹਜੇ ਫੁੱਲ ਲੈਵਲ 'ਤੇ ਆਮ ਲੋਕਾਂ 'ਤੇ ਆਏ ਨਹੀਂ ਹੈਗੇ। ਉਹਦੇ ਲਈ ਤਾਂ ਆਪਾਂ ਨੂੰ ਥੋੜ੍ਹਾ ਬਹੁਤਾ ਸਮੇਂ ਨੂੰ ਦੇਖਣਾ ਪੈਣਾ ਕਿੱਧਰ ਨੂੰ ਜਾਂਦੇ ਨੇ ਹਾਲਾਤ, ਅਤੇ ਪਰ ਐਂ ਤਾਂ ਗੱਲ ਹੈਗੀ ਆ ਵੀ ਫਰਕ ਤਾਂ ਪਊਗਾ ਹੀ।
ਜੀ ਬਿਲਕੁਲ। ਜਸਪ੍ਰੀਤ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਸਾਡੇ ਦਰਸ਼ਕਾਂ ਨੂੰ ਲਾਹੇਵੰਦ ਜਾਣਕਾਰੀ ਦਿੱਤੀ ਹੈ ਕਿ America ਦੇ ਵਿੱਚ ਇਸ ਵੇਲੇ ਸਿੱਖਾਂ ਦੀ ਕੀ ਕੰਡੀਸ਼ਨ ਹੈ, ਖਾਸ ਕਰ ਜਿਹੜਾ ਸਿੱਖ ਯੂਥ ਹੈ ਉਹ ਕਿਵੇਂ ਸਰਵਾਈਵ ਕਰ ਰਿਹਾ ਹੈ, ਕਿਵੇਂ ਅੱਗੇ ਵਧ ਰਿਹਾ ਹੈ, ਕਿਹੜੀਆਂ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਸਹਾਇਤਾ ਕਰ ਸਕਦੀਆਂ ਨੇ ਤੇ ਕਿਹੜੀਆਂ ਸਹੂਲਤਾਂ ਨੇ, ਕੀ ਕੁਝ ਉੱਥੇ ਮਿਲ ਜਾਂਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ।
ਸੋ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜਾ ਇਸ ਪ੍ਰੋਗਰਾਮ ਨੂੰ ਇੰਨਾ ਪਸੰਦ ਕਰਦੇ ਨੇ, ਕਿਉਂਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਵੀ ਗੱਲ ਕਰੀਏ ਉਹ ਗੱਲ ਸੱਚੀ ਹੋਵੇ, ਤੱਥਾਂ ਦੇ ਉੱਤੇ ਆਧਾਰਿਤ ਹੋਵੇ। ਤਾਂ ਹੀ ਅਸੀਂ ਜਸਪ੍ਰੀਤ ਸਿੰਘ ਹੋਰਾਂ ਨੂੰ ਸੱਦਾ ਦਿੱਤਾ ਸੀਗਾ, ਕਿਉਂਕਿ America ਦੇ ਵਾਸੀ ਨੇ, America ਦੇ ਵਿੱਚ ਰਹਿੰਦੇ ਨੇ, ਉੱਥੋਂ ਦੇ ਲਾਜ਼ ਬਾਰੇ, ਉੱਥੋਂ ਦੀ ਸਰਕਾਰ ਬਾਰੇ ਇਹ ਬਖੂਬੀ ਜਾਣਦੇ ਨੇ। ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਨਵੀਂ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।